Channel Punjabi ਦੇਖਦੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਸਿਆਸਤ ਬਾਰੇ। ਕੈਨੇਡਾ ਦੇ ਵਿੱਚ ਜਿਹੜੀ ਇਸ ਵੇਲੇ ਸਿਆਸਤ ਇਲੈਕਸ਼ਨ ਮਗੀ ਪਈ ਆ, ਇਲੈਕਸ਼ਨ 28 ਅਪ੍ਰੈਲ ਨੂੰ ਆ। ਉਹ ਤੋਂ ਪਹਿਲਾਂ ਬਹੁਤ ਸਾਰੇ ਸਰਵੇ ਆ ਰਹੇ ਆ। ਰੌਲਾ ਇਹ ਪੈ ਰਿਹਾ ਵੀ ਇਹ ਸਰਵੇ ਠੀਕ ਆ ਕਿ ਗਲਤ ਆ, ਜਾਂ ਇਹਨਾਂ ਤੇ ਯਕੀਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਕੁਝ ਪਾਰਟੀਆਂ ਜਦੋਂ ਕਿਸੇ ਪਾਰਟੀ ਦੇ ਹੱਕ 'ਚ ਸਰਵੇ ਜਾਂਦੇ, ਉਹ ਕਹਿੰਦੀਆਂ ਕਿ ਠੀਕ ਆ, ਇਹਦੇ ਉੱਤੇ ਅਸੀਂ ਭਰੋਸਾ ਕਰਦੇ ਹਾਂ ਵੀ ਇਹ ਸਾਰਾ ਕੁਝ ਠੀਕ ਠਾਕ ਆ। ਜਦੋਂ ਨਹੀਂ ਹੁੰਦੀਆਂ ਤਾਂ ਉਹਦੇ ਤੋਂ ਪਾਸਾ ਵੱਟ ਲੈਂਦੇ ਆ। ਹੁਣ ਜਿਹੜੀ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਇੱਕ ਰੈਲੀ ਕੀਤੀ ਆ ਉੱਥੇ ਬਰੈਂਪਟਨ ਦੇ ਵਿੱਚ, ਅੰਟੈਰੀਓ ਦੇ ਵਿੱਚ, ਕੁਝ ਜਿਹੜੇ ਸਪੋਰਟਰਸ ਨੇ ਉਹਨਾਂ ਦੇ ਹੱਥ ਦੇ ਵਿੱਚ ਬੈਨਰ ਸੀਗੇ ਜਿੱਥੇ ਇਹ ਲਿਖਿਆ ਸੀ ਕਿ "Do you believe the polls?" ਮਤਲਬ ਇਹ ਆ, ਸਪੋਰਟਰ ਪੋਲਸ ਬਾਰੇ ਸ਼ੱਕ ਕਰ ਰਹੇ ਆ। ਸਪੋਰਟਰ ਜਿਹੜੇ ਉਹ ਇਹ ਕਹਿ ਰਹੇ ਆ ਕਿ ਉਹ ਇਹਨਾਂ ਪੋਲਸ ਦੇ ਉੱਤੇ ਟਰਸਟ ਨਹੀਂ ਕਰ ਰਹੇ, ਕਿ ਜਿਹੜੀ ਵੱਡੀ ਭੀੜ ਆ ਪੀਅਰ ਪੋਲੀਏਵ ਦੇ ਇਵੈਂਟ ਦੇ ਉੱਤੇ, ਉਹ ਇਹ ਦੱਸਦੀ ਆ ਕਿ ਲੋਕ ਜ਼ਿਆਦਾ ਸਪੋਰਟ ਕਰ ਰਹੇ ਆ। ਜਿਹੜੇ ਪੋਲਸ ਨੇ ਉਹ ਦੱਸ ਰਿਹਾ ਕਿ ਸਪੋਰਟ ਇੰਨੀ ਹੈ ਨਹੀਂ। ਹੁਣ ਕਿਹਦੀ ਸੱਚ ਮੰਨਿਆ ਜਾਵੇ? ਪੋਲਸ ਇਸ ਵੇਲੇ ਸਾਫ਼ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ ਦੱਸ ਰਹੇ ਆ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਇਹ ਪਿੱਛੇ ਚੱਲ ਰਹੀ ਆ ਤੇ ਲਿਬਰਲ ਪਾਰਟੀ ਦੀ ਇਸ ਵੇਲੇ ਚੜ੍ਹਤ ਆ। ਹੁਣ ਇਹਨਾਂ ਪੋਲਸ ਦੇ ਉੱਤੇ ਯਕੀਨ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ? ਸੋ ਜਿਹੜੇ ਹੁਣ ਅੱਜ ਪੋਲ ਆ ਰਹੇ ਨੇ, ਉਹ ਦੱਸਦੇ ਆ ਕਿ ਲਿਬਰਲਸ ਇਹਨਾਂ ਤੋਂ ਜਿਹੜੇ ਕੁਝ ਫਰਕ ਜ਼ਿਆਦਾ ਦੱਸਦੇ ਆ, 6 ਪੁਆਇੰਟ ਦੇ ਨਾਲ ਅੱਗੇ ਦੱਸਦੇ ਆ। ਕੁਝ ਮਹੀਨੇ ਪਹਿਲਾਂ ਕੰਜ਼ਰਵੇਟਿਵ 20 ਪੁਆਇੰਟ ਅੱਗੇ ਸੀ, ਹੁਣ ਇਹ ਫਰਕ ਕਿੱਥੇ ਚਲੇ ਗਿਆ? ਜਿਹੜੇ ਸਪੋਰਟਰ ਇਹ ਦੱਸਦੇ ਆ ਕਿ ਪੋਲਸ ਬਾਇਸਡ ਨੇ। ਪੀਅਰ ਪੋਲੀਏਵ ਦੇ ਕੁਝ ਫੈਨਸ, ਉਹਨਾਂ ਨੂੰ ਇਹ ਲੱਗਦਾ ਆ ਕਿ ਪੋਲਸ ਜਿਹੜੇ ਨੇ ਜਾਣ ਬੁੱਝ ਕੇ ਜਿਹੜੇ ਇੱਕ ਤਰੀਕੇ ਨਾਲ ਕਹਿ ਲਓ ਕਿ ਵੋਟਰਸ ਨੂੰ ਪ੍ਰਭਾਵਿਤ ਕਰਨ ਦੇ ਲਈ ਇਸ ਤਰੀਕੇ ਨਾਲ ਦਿਸ ਰਹੇ ਆ ਤੇ ਜਿਹੜੇ ਕਿ ਮਤਲਬ ਕੰਜ਼ਰਵੇਟਿਵ ਨੂੰ ਫਿਰ ਪਿੱਛੇ ਦਿਖਾ ਰਹੇ ਆ ਤੇ ਵੋਟਰ ਦਾ ਉਤਸ਼ਾਹ ਜਾਂਦਾ ਲੱਗਦਾ, ਕਿਉਂਕਿ ਇੱਕ ਵੋਟਰ ਹੁੰਦੇ ਜਿਹੜੇ ਪੱਕੇ ਕੰਜ਼ਰਵੇਟਿਵ ਹੁੰਦੇ ਆ, ਕੁਝ ਵੋਟਰ ਨੇ ਜਿਹੜੇ ਪੱਕੇ ਲਿਬਰਲ ਜਾਂ ਐਨਡੀਪੀ ਦੇ ਨਾਲ ਸਪੋਰਟ ਕਰਦੇ ਆ, ਕੁਝ ਜਿਹੜੇ ਆ ਇੱਧਰ ਉੱਧਰ ਬਦਲ ਜਾਂਦੇ ਆ ਹਾਲਾਤ ਦੇਖ ਕੇ। ਇਹ ਜਿਹੜੇ ਪੋਲਸ ਨੇ ਫਿਰ ਉਹਨਾਂ ਦੇ ਉੱਤੇ ਸਿੱਧਾ ਅਸਰ ਪਾਉਂਦੇ ਆ। ਜਿਹੜੇ ਸਪੋਰਟਰ ਕਹਿੰਦੇ ਵੀ ਅਸੀਂ ਆਪਣੀ ਪੋਲਸ ਆਪ ਕਰਨੇ ਆ, ਕੁਝ ਜਿਹੜੇ ਲੋਕ ਨੇ ਉਹ ਕੈਨੇਡਾ ਦੇ ਵਿੱਚ ਲੋਕਾਂ ਨੂੰ ਪੁੱਛ ਰਹੇ ਆ ਕਿ ਆਪਣੇ ਪੋਲ ਰਿਜ਼ਲਟ ਕੱਢੋ, ਆਪਣਾ ਡਾਟਾ ਇਕੱਠਾ ਕਰੋ, ਵੀ ਉਹ ਤੋਂ ਅਸੀਂ ਅੰਦਾਜ਼ਾ ਲਾ ਕੇ ਦੱਸ ਸਕਦੇ ਆ ਵੀ ਇਹ ਅਸਲ ਦੇ ਵਿੱਚ ਹੈ ਕੀ ਆ। ਜਿਹੜੇ ਪੀਅਰ ਪੋਲੀਏਵ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਕੀ ਤੁਸੀਂ ਇਹਨੂੰ ਐਕਸੈਪਟ ਕਰੋਗੇ ਇਲੈਕਸ਼ਨ ਦੇ ਰਿਜ਼ਲਟ ਨੂੰ ਜੇ ਤੁਸੀਂ ਹਾਰ ਜਾਂਦੇ ਆ, ਤੇ ਉਹ ਕਹਿੰਦੇ ਵੀ ਅਸੀਂ ਰਿਸਪੈਕਟ ਕਰਦੇ ਹਾਂ ਰਿਜ਼ਲਟ ਦੀ, ਵੀ ਜੋ ਵੀ ਮਸਲਾ ਹੋਵੇ, ਜੋ ਵੀ ਮਾਮਲਾ ਹੋਵੇ, ਜਿਹੜੇ ਨਤੀਜੇ ਜੋ ਵੀ ਆਉਣਗੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਪੀਅਰ ਪੋਲੀਏਵ ਨੇ ਇਹ ਵੀ ਕਿਹਾ ਕਿ ਕੈਨੇਡਾ ਨੂੰ ਇਸ ਵੇਲੇ ਚੇਂਜ ਚਾਹੀਦੀ ਆ ਤੇ ਜਿਹਨੂੰ ਉਹਨਾਂ ਨੇ ਕਿਹਾ ਕਿ ਲਾਸਟ ਲਿਬਰਲ ਡੈਕੇਡਸ, ਉਹ ਜਿਹੜਾ ਡੈਕੇਡ ਕਹਿ ਰਹੇ ਆ, ਲਾਸਟ ਲਿਬਰਲ ਡੈਕੇਡ, ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਟੈਕਸ ਕੱਟ ਕਰਾਂਗੇ, ਜਿਹੜਾ ਕ੍ਰਾਈਮ ਨਾਲ ਫਾਈਟ ਕਰਾਂਗੇ ਜਾਂ ਦੂਜੇ ਘਰਾਂ ਦੀਆਂ ਕੀਮਤਾਂ ਥੱਲੇ ਲੈ ਕੇ ਆਵਾਂਗੇ ਤੇ ਅਮਰੀਕਾ ਦੇ ਨਾਲ ਟੈਰਿਫ ਦੇ ਉੱਤੇ ਵੀ ਕਰਨਗੇ। ਸੋ ਜਿਹੜੇ ਐਨਡੀਪੀ ਦੇ ਆਗੂ ਨੇ ਜਗਮੀਤ ਸਿੰਘ, ਉਹਨਾਂ ਨੇ ਵੀ ਕਿਹਾ ਕਿ ਉਹ ਵੀ ਰਿਸਪੈਕਟ ਕਰਦੇ ਰਿਜ਼ਲਟ ਦੀ, ਕਿ ਭਾਵੇਂ ਉਹ ਮਤਲਬ ਉਹਨਾਂ ਦੀ ਪੋਲਸ ਉਹਨਾਂ ਦੀ ਇੰਨੇ ਹੱਕ 'ਚ ਨਹੀਂ ਆ ਰਹੇ, ਪਰ ਪਿਛਲੇ ਜਿਹੜੇ ਪੋਲ ਐਰਰਸ ਦੱਸੇ ਆ ਜਿਹੜੇ ਇਹਨਾਂ ਨੇ, ਜਗਮੀਤ ਸਿੰਘ ਉਹਨਾਂ ਨੇ ਵੀ ਖਾਸ ਤੌਰ ਦੇ ਉੱਤੇ ਲੋਕਾਂ ਨੂੰ ਦੱਸਿਆ ਆ ਕਿ ਜਦੋਂ ਓਨਟਾਰੀਓ ਦੀ ਇਲੈਕਸ਼ਨ ਸੀਗੀ, ਜਦੋਂ ਰਿਜ਼ਲਟ ਹੋਰ ਕਹੇ ਜਾ ਰਹੇ ਸੀ ਤੇ ਰਿਜ਼ਲਟ ਹੋਰ ਆਏ। ਜਿਹੜੇ ਲਿਬਰਲ ਆਗੂ ਨੇ ਮਾਰਕ ਕਾਰਨੀ, ਉਹਨਾਂ ਨੇ ਕਿਹਾ ਕਿ ਉਹ ਟਰਸਟ ਕਰਦੇ ਆ ਇਲੈਕਸ਼ਨ ਪ੍ਰੋਸੈਸ ਦੇ ਉੱਤੇ, ਤੇ ਨਾਲ ਹੀ ਉਹਨਾਂ ਨੇ ਮਤਲਬ ਇਹ ਵੀ ਕਿਹਾ ਕਿ this is Canada, so we election ਜਿਹੜੀ ਆ ਉਹ ਫੇਅਰ ਆ ਤੇ ਸਾਰਾ ਕੁਝ ਹੈਗਾ ਆ। ਸੋ ਅਸਲ ਦੇ ਵਿੱਚ ਹੁਣ ਰੌਲਾ ਇਹ ਆ ਵੀ ਉੱਥੇ ਤੱਕ ਤੇ ਸਾਰੇ ਯਕੀਨ ਕਰਦੇ ਆ, ਪਰ ਜਿਹੜੇ ਕੰਜ਼ਰਵੇਟਿਵ ਸਪੋਰਟਰ ਇਸ ਵੇਲੇ ਪੋਲਸ ਦੇ ਉੱਤੇ ਸ਼ੱਕ ਕੀਤੀ ਜਾ ਰਹੀ ਔਰ ਇਹ ਤੇ ਕੀਤੀ ਵੀ ਜਾ ਸਕਦੀ ਆ, ਜਿਹੜੇ ਮਤਲਬ ਜਿਹੜੇ ਇਸ ਪ੍ਰੋਸੈਸ ਦੇ ਉੱਤੇ ਕਿ ਜਿਹੜੇ ਹੈਗੇ ਆ ਉਹ ਜਿੰਨੀ ਪੋਲ ਦੱਸ, ਹੁਣ ਅਸਲ ਦੇ ਵਿੱਚ ਪੋਲਸ ਕਹਿ ਕੀ ਰਹੇ ਆ ਜਾਂ ਜਿਹੜੇ ਪਹਿਲਾਂ ਸਰਵੇ ਆ ਉਹ ਦੱਸ ਕੀ ਰਹੇ ਆ। ਸਰਵੇ ਦੇ ਹਿਸਾਬ ਨਾਲ ਜੇਕਰ ਅੱਜ 11 ਅਪ੍ਰੈਲ ਨੂੰ ਕੈਨੇਡਾ ਦੇ ਵਿੱਚ ਵੋਟਾਂ ਪੈ ਜਾਂਦੀਆਂ, ਜਿਹੜਾ ਕਿ 28 ਨੂੰ ਪੈਣੀਆਂ, 11 ਤੋਂ 28 ਦੇ ਵਿੱਚ ਵਿੱਚ ਕੁਝ ਵੀ ਹੋ ਸਕਦਾ। ਸਰਵੇ ਇਹ ਕਹਿੰਦੇ ਆ ਜੇ 11 ਅਪ੍ਰੈਲ ਨੂੰ ਕੈਨੇਡਾ ਦੇ ਵਿੱਚ ਵੋਟਾਂ ਪੈ ਜਾਣ, 172 ਚਾਹੀਦੀ ਹੈ ਸਰਕਾਰ ਬਣਾਉਣ ਦੇ ਲਈ, 196 ਸੀਟਾਂ ਲਿਬਰਲ ਲੈ ਕੇ ਜਾਂਦੇ ਆ, 120 ਸੀਟਾਂ ਮਿਲਦੀਆਂ ਇਹਨਾਂ ਨੂੰ ਆਪਣੇ ਕੰਜ਼ਰਵੇਟਿਵ ਪਾਰਟੀ ਨੂੰ, ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਨੂੰ, 17 ਸੀਟਾਂ ਮਿਲਦੀਆਂ ਬਲਾਕ ਕੁਇਕਵਾ ਨੂੰ, 8 ਸੀਟਾਂ ਮਿਲਦੀਆਂ ਐਨਡੀਪੀ ਨੂੰ, 2 ਸੀਟਾਂ ਮਿਲਦੀਆਂ ਗ੍ਰੀਨ ਪਾਰਟੀ ਨੂੰ। ਪੋਲਸ ਇਹ ਕਹਿ ਰਹੇ ਆ। ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਤੁਹਾਨੂੰ ਲੱਗਦਾ ਵੀ ਇਦਾਂ ਹੋ ਜਾਊਗਾ? 196 ਸੀਟਾਂ ਜਾਣੀ ਮੈਜੋਰਿਟੀ ਇਸ ਵੇਲੇ ਲਿਬਰਲਸ ਕੋਲ ਮੈਜੋਰਿਟੀ ਨਹੀਂ ਹੈ ਕੈਨੇਡਾ ਦੇ ਵਿੱਚ। ਜਸਟਨ ਟਰੂਡੋ 15 ਤੋਂ ਲੈ ਕੇ 25 ਤੱਕ ਰਾਜ ਕਰਕੇ ਗਏ ਆ, 24 ਦੇ ਆਖਰ ਤੱਕ ਇਹਨਾਂ ਕੋਲੇ ਆ 19 21 ਦੇ ਵਿੱਚ ਮੈਜੋਰਿਟੀ ਨਹੀਂ ਸੀ, ਜਿਹੜੀ ਮਤਲਬ ਸਪੋਰਟ ਦੇ ਨਾਲ ਸਰਕਾਰ ਚੱਲਦੀ ਸੀ, ਐਨਡੀਪੀ ਦੀ ਸਪੋਰਟ ਦੇ ਨਾਲ। ਹੁਣ ਪੋਲਸ ਕਹਿ ਰਹੇ ਆ ਕਿ 196 ਸੀਟਾਂ ਇਹਨਾਂ ਨੂੰ ਸਿੱਧੀਆਂ ਸਿੱਧੀਆਂ ਮਿਲਦੀਆਂ ਆ ਤੇ ਮੈਜੋਰਿਟੀ ਲੈ ਕੇ ਜਾ ਰਹੇ ਆ। 120 ਸੀਟਾਂ ਜਿਹੜੀਆਂ ਉਹ ਕੰਜ਼ਰਵੇਟਿਵਸ ਨੂੰ ਤੇ 17 ਬਲਾਕ ਕੁਇਕਵਾ, 8 ਐਨਡੀਪੀ ਤੇ 2 ਜਿਹੜੀਆਂ ਨੇ ਉਹ ਗ੍ਰੀਨ ਪਾਰਟੀ ਨੂੰ। ਹੁਣ ਇਹੀ ਪੋਲਸ ਜਿਹੜੇ ਨੇ, ਜਿੱਦਣ ਜਸਟਨ ਟਰੂਡੋ ਪ੍ਰਧਾਨ ਮੰਤਰੀ ਸੀ, ਜਿੱਦਣ ਜਸਟਨ ਟਰੂਡੋ ਛੱਡ ਕੇ ਗਏ ਆ, ਉਦਣ ਇਹੀ ਪੋਲਸ 210 ਸੀਟਾਂ ਕੰਜ਼ਰਵੇਟਿਵ ਪਾਰਟੀ ਨੂੰ ਦਿੰਦੇ ਸੀ ਕਿ 210 ਸੀਟਾਂ ਕੰਜ਼ਰਵੇਟਿਵ ਪਾਰਟੀ ਨੂੰ ਤੇ 55 ਸੀਟਾਂ ਜਿਹੜੀਆਂ ਕੁੱਲ ਸਿਰਫ ਲਿਬਰਲ ਨੂੰ ਦਿੱਤੀਆਂ ਜਾ ਰਹੀਆਂ ਸੀ। ਤੁਸੀਂ ਦੇਖੋ ਫਰਕ ਕਿੰਨਾ ਆ। ਕੁਛ ਮਹੀਨੇ ਪਹਿਲਾਂ ਜਿੱਦਣ ਜਸਟਨ ਟਰੂਡੋ ਪ੍ਰਧਾਨ ਮੰਤਰੀ ਸੀ, ਮਾਰਕ ਕਾਰਨੀ ਹਜੇ ਨਹੀਂ ਆਏ ਸੀ, ਲੀਡਰਸ਼ਿਪ ਉਹਨਾਂ ਨੇ ਨਹੀਂ ਛੱਡੀ ਸੀ, ਉਦਣ ਇਹਨਾਂ ਨੂੰ ਕੰਜ਼ਰਵੇਟਿਵ ਨੂੰ ਦਿੱਤੀਆਂ ਜਾ ਰਹੀਆਂ ਸੀ 210 ਸੀਟਾਂ ਤੇ ਹੁਣ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਆ 120 ਸੀਟਾਂ, ਜਾਣੀ ਸਿੱਧਾ ਸਿੱਧਾ 90 ਸੀਟਾਂ ਦਾ ਫਰਕ, ਇੱਕ ਅੱਧੀ ਸੀਟ ਨਹੀਂ, 90 ਸੀਟਾਂ ਦਾ ਫਰਕ ਕੰਜ਼ਰਵੇਟਿਵ ਨੂੰ। ਇਹਦਾ ਨਾਲ ਹੋਇਆ ਕੀ ਹੈ? ਸਾਰੇ ਕੁਝ ਦੇ ਵਿੱਚ ਐਡੀ ਗੱਲ ਕੀ ਵਾਪਰੀ? ਦੋ ਚੀਜ਼ਾਂ ਵਾਪਰੀਆਂ ਜਿੱਥੇ ਇਹ ਪੋਲਸ ਇੱਧਰ ਉੱਧਰ ਹੋਏ ਆ। ਇੱਕ ਤੇ ਇਹ ਵਾਪਰਿਆ ਕਿ ਉਹਨਾਂ ਦੇ ਲੀਡਰ ਬਦਲ ਗਏ, ਜਸਟਨ ਟਰੂਡੋ ਦੀ ਥਾਂ ਦੇ ਉੱਤੇ ਮਾਰਕ ਕਾਰਨੀ ਆ ਗਏ। ਦੂਜਾ ਇਹ ਵਾਪਰਿਆ ਕਿ ਉਧਰਲੇ ਪਾਸੇ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਬਣ ਗਏ, ਉਹਨਾਂ ਨੇ ਟੈਰਿਫ ਦਾ ਐਲਾਨ ਕਰ ਦਿੱਤਾ। ਉਹਦੇ ਤੋਂ ਬਾਅਦ ਇਹ ਸਾਰੇ ਸਮੀਕਰਨ ਬਦਲੇ ਨੇ। ਹੁਣ ਤੁਹਾਨੂੰ ਇਹ ਲੋਕਾਂ ਦੇ ਉੱਤੇ ਜਾਂ ਆਪਾਂ ਨੂੰ 28 ਅਪ੍ਰੈਲ ਨੂੰ ਪਤਾ ਲੱਗ ਹੀ ਜਾਣਾ ਕਿ ਕੀ ਹੁੰਦਾ, ਕੋਈ ਵੱਡੀ ਦੂਰ ਨਹੀਂ ਹੈ, ਨਤੀਜੇ ਵੀ ਆ ਜਾਣੇ ਆ ਉਸ ਦਿਨ। ਪਰ ਇਹ ਸ਼ਿਫਟ ਬਹੁਤ ਵੱਡੀ ਆ। 140 ਸੀਟਾਂ ਇਹਨਾਂ ਨੇ ਲਿਬਰਲ ਨੂੰ ਦੇ ਦਿੱਤੀਆਂ ਜਿੱਦਣ ਦੇ ਜਸਟਨ ਟਰੂਡੋ ਪਾਰਟੀ ਛੱਡ ਕੇ, ਲੀਡਰਸ਼ਿਪ ਛੱਡ ਕੇ ਗਏ ਆ। ਕਿੱਥੇ 55 ਸੀਟਾਂ ਮਿਲਦੀਆਂ ਸੀ ਇਹਨਾਂ ਨੂੰ, ਹੁਣ 196 ਦਿੱਤੀਆਂ ਜਾ ਰਹੀਆਂ। 140 ਸੀਟਾਂ ਦਾ ਫਰਕ ਇਹਨਾਂ ਦੇ ਵਿੱਚ ਜਿਹੜਾ ਪਾਇਆ ਜਾ ਰਿਹਾ। 120 ਸੀਟਾਂ ਜਿਹੜੀਆਂ ਇਹਨਾਂ ਨੂੰ, ਇੱਕ ਪਾਸੇ ਉਹਨਾਂ ਨੇ 140 ਵਧਾਤੀਆਂ, ਦੂਜੇ ਪਾਸੇ 90 ਸੀਟਾਂ ਘਟਾ ਦਿੱਤੀਆਂ। ਹੁਣ ਕੀ ਸੱਚਮੁੱਚ ਐਡੀ ਬੜੀ ਇਹ ਸ਼ਿਫਟ ਹੈਗੀ ਆ? ਕਿਉਂਕਿ ਪੋਲਸ ਜਿਹੜੀਆਂ ਨੇ ਇਹਨਾਂ ਦਾ ਵੀ ਕੁਛ ਨਾ ਕੁਛ ਆਧਾਰ ਹੁੰਦਾ, ਇਹ ਇੰਨੀਆਂ ਜ਼ਿਆਦਾ ਟਪਲਾ ਖਾਣ ਵਾਲੀਆਂ ਨਹੀਂ ਹੁੰਦੀਆਂ। ਪੋਲਸ ਅਸਲ 'ਚ ਕੀ ਆ, ਜੇ ਦੋ ਚੀਜ਼ਾਂ ਨੇ ਜਦੋਂ ਇਹਨੂੰ ਐਨਾਲਾਈਜ਼ ਕਰਕੇ ਦੇਖਣਾ ਹੋਵੇ, ਇੱਕ ਤਾਂ ਸਾਇੰਟੀਫਿਕ ਮੈਥਡ ਆ, ਯੂਜ਼ਲੀ ਸਾਇੰਟੀਫਿਕ ਮੈਥਡ ਸੈਂਪਲਿੰਗ ਨਾਲ ਕਰਦੇ ਆ, ਜਿੱਦਾਂ ਦਾਲ 'ਚ ਦਾਣਾ ਟੋਹਣਾ ਹੁੰਦਾ ਇਦਾਂ ਇਹ ਕਰ ਲੈਂਦੇ ਆ। ਬਹੁਤ ਸਾਰੇ ਪਿਛਲੇ ਰਿਜ਼ਲਟ ਪ੍ਰੈਡਿਕਟ ਕੀਤੇ ਆ ਇਹਨਾਂ ਨੇ। ਆ BC ਦੇ ਵਿੱਚ ਪਿਛਲੇ ਸਾਲ ਇਲੈਕਸ਼ਨ ਹੋ ਕੇ ਹਟੀ ਆ ਤੇ ਉਹਨਾਂ ਨੇ ਪਹਿਲਾਂ ਹੀ ਦੱਸਤਾ ਕੰਜ਼ਰਵੇਟਿਵ ਦੀ ਵੇਵ ਆ ਪੂਰੀ ਦੀ ਪੂਰੀ, ਤੇ ਉਹੀ ਕੁਝ ਵਾਪਰਿਆ। ਜਿਹੜੀ ਪਾਰਟੀ ਦਾ ਕੋਈ ਨਾਂ ਥਾਂ ਨਹੀਂ ਸੀ ਕੰਜ਼ਰਵੇਟਿਵ ਪਾਰਟੀ। ਬ੍ਰਿਟਿਸ਼ ਕੋਲੰਬੀਆ ਦੇ ਥੋੜਾ ਚਿਰ ਪਹਿਲਾਂ ਦੀਆਂ ਚੋਣ ਨਤੀਜੇ ਦੇਖੋ, ਇੱਥੇ ਦੋ ਪਾਰਟੀਆਂ ਸੀਗੀਆਂ, ਜਿਹੜੀ ਦੋਵਾਂ ਪਾਰਟੀਆਂ ਦੇ ਵਿੱਚੋਂ NDP ਰਾਜ ਕਰ ਰਹੀ ਸੀਗੀ ਤੇ ਦੂਜੇ ਪਾਸੇ ਜਿਹੜੀ ਲਿਬਰਲ ਪਾਰਟੀ ਸੀ ਜਿਹਨੇ ਆਪਣਾ ਨਾਮ ਬਦਲ ਲਿਆ ਬਾਅਦ ਦੇ ਵਿੱਚ, ਉਹ ਕਿਤੇ ਨਾ ਕਿਤੇ ਪਿੱਛੇ ਰਹਿ ਗਏ। ਕੰਜ਼ਰਵੇਟਿਵ ਦੀ ਵੇਵ ਉੱਤੇ ਆ ਗਈ। ਕੰਜ਼ਰਵੇਟਿਵ ਜਿਹਨਾਂ ਦਾ ਇੱਕ MLA ਵੀ ਨਹੀਂ ਸੀ ਪਿਛਲੀ ਚੋਣ ਦੇ ਵਿੱਚ, ਇਸ ਵੇਲੇ ਉਹ ਇੱਕ MLA ਦੇ ਫਰਕ ਨਾਲ ਸਰਕਾਰ ਬਣਾ ਚੱਲੇ ਸੀ। ਇਹ ਸਰਵੇਜ਼ ਨੇ ਦੱਸਤਾ ਸੀ ਪਹਿਲਾਂ ਹੀ ਕਿ ਕੰਜ਼ਰਵੇਟਿਵ ਦੀ ਚੜ੍ਹਾਈ ਹੈ ਇਸ ਵਾਰੀ। ਹੁਣ ਦੂਜਾ ਸੈਂਪਲ ਸਾਈਜ਼ ਲਾਰਜ ਹੁੰਦਾ, ਨੈਸ਼ਨਲ ਪੋਲ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਇਹ ਸਵਾਲ ਪੁੱਛਦੇ ਆ, ਫਿਰ ਜਿਹੜੇ ਸਮੇਂ ਦੇ ਨਾਲ ਟ੍ਰੈਂਡ ਬਦਲਦੇ ਆ, ਇਹ ਸਾਰੀਆਂ ਗੱਲਾਂ ਦੱਸਦੀਆਂ ਕਿ ਯਕੀਨ ਕੀਤਾ ਜਾ ਸਕਦਾ ਜਾਂ ਉਹਨਾਂ ਦੀ ਕੰਪੇਨਿੰਗ ਹੁੰਦੀ ਆ, ਉਹਨਾਂ ਦੇ ਕੋਲੇ ਜਿਹੜਾ ਡਾਟਾ ਹੁੰਦਾ। ਦੂਜਾ ਜਿਹੜੀ ਗੱਲ ਹੈਗੀ ਆ ਕਿ ਸੈਂਪਲਿੰਗ ਦੇ ਐਰਰ ਆ ਜਾਂਦੇ ਆ ਕਈ ਵਾਰ, ਜਿਹੜੇ ਗਰੁੱਪਸ ਜਿਨ੍ਹਾਂ ਨੂੰ ਉਹ ਪੁੱਛਦੇ ਆ ਉਹ ਦੱਸਦੇ ਹੀ ਨਹੀਂ। ਮਤਲਬ ਆਟਵਾ ਬੈਠੇ ਬੰਦੇ ਨੂੰ ਸਰੀ ਨਿਊਟਨ ਦਾ ਪਤਾ ਹੀ ਨਹੀਂ ਕਿ ਇੱਥੇ ਦੀ ਫੈਕਟਰ ਕਿਹੜੇ ਕਿਹੜੇ ਕੰਮ ਕਰਦੇ ਆ। ਦੂਜਾ ਰਿਸਪੌਂਸ ਦਾ ਰੇਟ ਘੱਟ ਹੁੰਦਾ ਲੋਕਾਂ ਦਾ। ਤੀਜਾ ਜਿਹੜੀ ਆ ਉਹ ਸਪੋਰਟ, ਜਦੋਂ ਰੈਲੀ ਵੱਡੀ ਹੋਵੇ ਤਾਂ ਕਰਾਊਡ ਹਾਇਰ ਹੁੰਦੀ ਹੈ, ਉਹ ਤੋਂ ਭੁਲੇਖਾ ਲੱਗ ਜਾਂਦਾ ਵੀ ਇਹ ਤੋਂ ਸੱਚ ਨਿਕਲਿਆ। ਔਰ ਪਿਛਲੀ ਵਾਰੀ ਪੋਲ, ਪਿਛਲੇ ਸਮੇਂ ਦੇ ਵਿੱਚ ਕਿੰਨੇ ਜਿਹੜੇ ਉਹ ਹੈਗੇ ਆ ਉਹ ਪੋਲਸ ਗਲਤ ਵੀ ਹੋਏ ਆ, ਆਪਾਂ ਇਸ ਗੱਲ ਬਾਰੇ ਵੀ ਜਾਣਦੇ ਆ। ਸੋ ਇਹ ਕਈ ਫੈਕਟਰ ਨੇ ਜਿਹੜੇ ਇਸ ਵੇਲੇ ਸਾਹਮਣੇ ਆ ਰਹੇ ਨੇ, ਪਰ ਕੀ ਇਹਨਾਂ ਤੇ ਯਕੀਨ ਕੀਤਾ ਜਾ ਸਕਦਾ ਜਾਂ ਯਕੀਨ ਨਹੀਂ ਕੀਤਾ ਜਾ ਸਕਦਾ, ਇਹ 28 ਅਪ੍ਰੈਲ ਨੂੰ ਬਿਹਤਰ ਪਤਾ ਲੱਗੇਗਾ। ਦੋਸਤੋ, ਅਸੀਂ ਖੜੇ ਆ ਇਸ ਵੇਲੇ ਸਰੀ ਸੈਂਟਰ ਦੇ ਵਿੱਚ ਤੇ ਅੱਜ ਗੱਲਬਾਤ ਕਰਨੀ ਹੈ ਸਰੀ ਸੈਂਟਰ ਰਾਈਡਿੰਗ ਬਾਰੇ। ਸਰੀ ਸੈਂਟਰ ਰਾਈਡਿੰਗ ਜਿਹੜੀ ਇਧਰਲੇ ਪਾਸੇ 88 ਐਵਨਿਊ ਤੋਂ ਸ਼ੁਰੂ ਹੁੰਦੀ ਆ ਤੇ ਥੱਲੇ ਸਾਰਾ ਜਿਹੜਾ ਫਰੇਜ਼ਰ ਰਿਵਰ ਆ ਉਹਦੇ ਦੂਜੇ ਪਾਸੇ ਤੱਕ, ਇੱਕ ਪਾਸੇ ਸਕਾਟ ਰੋਡ, ਇਧਰਲੇ ਪਾਸੇ 148 ਸਟਰੀਟ ਤੇ ਥੋੜਾ ਜਿਹਾ ਜਿਹੜਾ ਟਰਾਂਸ ਕੈਨੇਡਾ ਹਾਈਵੇ ਦਾ ਇਲਾਕਾ, ਉਹਦੇ ਨਾਲ ਲੱਗਦੀ ਜਿਹੜੀ ਬਾਉਂਡਰੀ ਆ। ਇਹ ਸੀਟ ਦੇ ਉੱਤੇ ਪਿਛਲੇ ਤਿੰਨ ਵਾਰੀਆਂ ਤੋਂ ਰਣਦੀਪ ਸਰਾਏ ਇੱਥੋਂ ਜਿੱਤਦੇ ਆ ਰਹੇ ਨੇ, ਲਿਬਰਲ ਮੈਂਬਰ ਪਾਰਲੀਮੈਂਟ ਨੇ। ਕਿਸੇ ਵੇਲੇ ਇਹ ਐਨਡੀਪੀ ਦੀ ਸੀਟ ਰਹੀ ਆ, ਉਹ ਤੋਂ ਪਹਿਲਾਂ ਕੰਜ਼ਰਵੇਟਿਵ ਦੀ ਸੀਟ ਰਹੀ ਆ। ਲਗਭਗ ਦੂਜੇ ਨੰਬਰ ਦੇ ਉੱਤੇ ਬਰਾਬਰ ਜਿਹਾ ਦਾ ਮੁਕਾਬਲਾ ਰਹਿੰਦਾ। ਇਸ ਵਾਰ ਇੱਥੋਂ ਰਣਦੀਪ ਸਿੰਘ ਸਰਾਏ ਲਿਬਰਲ ਪਾਰਟੀ ਆਫ ਕੈਨੇਡਾ ਵੱਲੋਂ ਚੋਣ ਲੜ ਰਹੇ ਨੇ, ਡੋਮਿਨਿਕ ਡੈਨਫੋਰੀਓ ਐਨਡੀਪੀ ਵੱਲੋਂ ਚੋਣ ਲੜ ਰਹੇ ਨੇ ਤੇ ਰਾਜਵੀਰ ਢਿੱਲੋਂ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਵੱਲੋਂ। ਤਿੰਨ ਉਮੀਦਵਾਰ ਇੱਥੇ ਹੋਰ ਨੇ, Ryan Abbott communist party of Canada, Krishna Khurana green party of Canada ਤੇ ਬੈਵਰਲੇ ਟੈਂਚਕ ਪੀਪਲਜ਼ ਪਾਰਟੀ ਆਫ ਕੈਨੇਡਾ। ਪਰ ਮੁੱਖ ਜਿਹੜੇ ਤਿੰਨ ਨੇ, ਰਣਦੀਪ ਸਰਾਏ, ਡੋਮਿਨਿਕ ਡੈਨਫੋਰੀਓ ਤੇ ਰਾਜਵੀਰ ਢਿੱਲੋਂ। ਇਹ ਤੋਂ ਪਹਿਲਾਂ ਇੱਥੇ 21 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ, ਰਣਦੀਪ ਸਿੰਘ ਸਰਾਏ ਨੂੰ 15,266 ਵੋਟਾਂ ਪਈਆਂ ਸੀ ਤੇ ਜਿਹੜੇ ਦੂਜੇ ਨੰਬਰ ਤੇ ਸਰਜੀਤ ਸਿੰਘ ਸਰਾਂ ਸੀ ਉਦੋਂ ਐਨਡੀਪੀ ਦੇ, ਸਰਜੀਤ ਸਿੰਘ ਸਰਾਂ ਨੂੰ 11,000 ਵੋਟ ਪਈ ਸੀ, 11,166। ਸੋ 15,000 ਰਣਦੀਪ ਸਿੰਘ ਸਰਾਏ ਨੂੰ ਤੇ 11,000 ਦੇ ਕਰੀਬ ਵੋਟ ਜਿਹੜੀ ਆ ਉਹ ਸਰਜੀਤ ਸਿੰਘ ਸਰਾਂ ਨੂੰ ਪਈ ਸੀ। ਕੰਜ਼ਰਵੇਟਿਵ ਪਾਰਟੀ ਤੀਜੇ ਨੰਬਰ ਤੇ ਸੀ, 10,000 ਵੋਟ ਮਿਲੀ ਸੀ ਉਸ ਵੇਲੇ ਇੱਥੇ ਟੀਨਾ ਬੈਂਸ ਨੂੰ। ਉਹ ਤੋਂ ਪਹਿਲਾਂ 19 ਦੇ ਵਿੱਚ ਇਲੈਕਸ਼ਨ ਹੋਈ ਸੀ, 19 ਦੇ ਵਿੱਚ ਵੀ ਰਣਦੀਪ ਸਰਾਏ ਇੱਥੋਂ ਜਿੱਤੇ ਸੀ। ਸੋਨੀਆ ਆਂਧੀ ਐਨਡੀਪੀ ਦੂਜੇ ਨੰਬਰ ਤੇ ਸੀ, 16,000 ਦੇ ਕਰੀਬ ਵੋਟ ਉਦੋਂ ਰਣਦੀਪ ਸਰਾਏ ਨੂੰ ਪਈ ਸੀ ਤੇ 10,000 ਦੇ ਕਰੀਬ ਵੋਟ ਸੋਨੀਆ ਆਂਧੀ ਨੂੰ। ਜਿਹੜੀ ਟੀਨਾ ਬੈਂਸ ਸੀ ਕੰਜ਼ਰਵੇਟਿਵ ਪਾਰਟੀ ਦੀ, ਉਹਨੇ ਹੀ ਉਦੋਂ ਚੋਣ ਲੜੀ ਸੀ ਤੇ 8,000 ਵੋਟ ਉਹਨਾਂ ਨੂੰ ਪਈ ਸੀ। ਇਹ ਤੋਂ ਪਹਿਲਾਂ 15 ਦੇ ਵਿੱਚ ਪਹਿਲੀ ਵਾਰੀ ਇੱਥੋਂ ਰਣਦੀਪ ਸਰਾਏ ਬਣੇ ਸੀ। ਉਹ ਤੋਂ ਪਹਿਲਾਂ ਇੱਥੇ ਐਨਡੀਪੀ ਦੇ ਜਸਵੀਰ ਸੰਧੂ, ਜਿਹੜੇ ਪੁਰਾਣੇ ਲੋਕ ਨੇ ਜਾਣਦੇ ਹੋਣਗੇ, ਰਾਜਨੀਤੀ ਦੇ ਵਿੱਚ ਇੱਕ ਚੰਗਾ ਨਾਂ ਸੀ ਜਸਵੀਰ ਸੰਧੂ, ਜਿਨ੍ਹਾਂ ਨੇ ਪਿੱਛੇ ਆ ਕੇ ਫਿਰ ਸਿਟੀ ਕੌਂਸਲ ਦੀ ਚੋਣ ਵੀ ਲੜੀ ਸੀ। ਜਸਵੀਰ ਸੰਧੂ ਦੀ ਇਹ ਸੀਟ ਸੀਗੀ ਐਨਡੀਪੀ ਦੀ। ਉਹ 15 ਦੇ ਵਿੱਚ ਪਹਿਲੀ ਵਾਰ ਜਸਵੀਰ ਸੰਧੂ ਨੂੰ ਰਣਦੀਪ ਸਰਾਏ ਨੇ ਹਰਾਇਆ ਸੀ 19,000 ਵੋਟਾਂ ਤੇ ਉਹਨਾਂ ਨੂੰ 12,000 ਵੋਟਾਂ ਪਈਆਂ ਸੀ। ਉਹ ਤੋਂ ਪਹਿਲਾਂ 11 ਦੇ ਵਿੱਚ ਇੱਥੇ ਜਸਵੀਰ ਸੰਧੂ ਸੀਗੇ। ਹੁਣ ਇਸ ਵਾਰੀ ਮੁਕਾਬਲਾ ਜਿਹੜਾ ਇੱਥੇ ਨਜ਼ਰ ਆ ਰਿਹਾ, ਹਾਲਾਂਕਿ ਪਹਿਲਾਂ ਐਨਡੀਪੀ ਦੀ ਸੀਟ ਸੀ, ਤਿੰਨ ਵਾਰੀ ਲਿਬਰਲ ਜਿੱਤ ਗਏ, ਕੰਜ਼ਰਵੇਟਿਵ ਤੀਜੇ ਨੰਬਰ ਤੇ ਆਉਂਦੇ ਰਹੇ, ਪਰ ਐਤਕੀ ਦੱਸਿਆ ਜਾ ਰਿਹਾ, ਜਿਹੜੇ ਅੰਕੜੇ ਪੋਲ ਜਾਂ ਸਰਵੇ ਦੱਸ ਰਿਹਾ ਕਿ ਮੁਕਾਬਲਾ Liberal Party of Canada, Conservative Party of Canada ਦੋਵਾਂ ਦੇ ਵਿਚਕਾਰ ਆ, ਜਾਣੀ ਕਿ ਰਣਦੀਪ ਸਿੰਘ ਸਰਾਏ ਤੇ ਜਿਹੜੇ ਰਾਜਵੀਰ ਢਿੱਲੋਂ ਨੇ। ਰਣਦੀਪ ਸਿੰਘ ਸਰਾਏ ਬਾਰੇ ਔਰ ਇਹ ਪੋਲ ਦੇ ਵਿੱਚ ਪਹਿਲਾਂ ਫਰਕ ਬਹੁਤ ਵੱਡਾ ਸੀ। ਜਿਹੜੇ ਸਰਵੇ ਦੱਸ ਰਹੇ ਆ ਕਿ ਲਾਈਕਲੀ ਇਹਨਾਂ ਨੇ ਲੈ ਜਾਣੀ ਹੈ ਲਿਬਰਲ ਨੇ, ਇਹ ਜਿਹੜੇ ਆ ਸਰਵੇ ਦੱਸ ਰਹੇ, ਹੋਣਾ ਪਤਾ ਨਹੀਂ ਕੀ ਆ।
ਪਹਿਲਾਂ ਫਰਕ ਇਹਨਾਂ ਦੇ ਵਿੱਚ 30 ਪੁਆਇੰਟ ਦਾ ਸੀ, ਸਰੀ ਇੱਥੋਂ ਸੈਂਟਰ ਤੋਂ 30 ਪੁਆਇੰਟ ਦਾ ਫਰਕ ਸੀ, ਕੰਜ਼ਰਵੇਟਿਵ ਪਾਰਟੀ 30 ਪੁਆਇੰਟ ਪਿੱਛੇ ਸੀ। ਹੁਣ ਆ ਸੋਮਵਾਰ ਤੋਂ ਜਿਹੜਾ ਲੰਘ ਕੇ ਗਿਆ ਇਸ ਹਫਤੇ ਦੇ ਵਿੱਚ, ਇਹ ਸਿਰਫ 7-8 ਪੁਆਇੰਟ ਦਾ ਫਰਕ ਰਹਿ ਗਿਆ। ਕੰਜ਼ਰਵੇਟਿਵ ਪਾਰਟੀ ਦਾ ਗ੍ਰਾਫ ਉੱਤੇ ਆ ਰਿਹਾ, ਰਣਦੀਪ ਸਰਾਏ, ਲਿਬਰਲ ਪਾਰਟੀ ਦਾ ਗ੍ਰਾਫ ਥੱਲੇ ਆ ਰਿਹਾ। ਪਤਾ ਨਹੀਂ ਇਹ ਅੰਕੜੇ ਆ ਜਾਂ ਕੀ ਆ, ਪਰ ਨੈਸ਼ਨਲ ਪੋਲਸ ਐਸੇ ਤਰੀਕੇ ਨਾਲ ਦੱਸ ਰਹੀ। ਹਾਲਾਂਕਿ ਨੈਸ਼ਨਲ ਪੋਲਸ ਦੇ ਉੱਤੇ ਵੀ ਸਵਾਲ ਉੱਠ ਰਹੇ ਆ। ਕੱਲ ਜਿਹੜੀ ਬਰੈਂਪਟਨ ਦੇ ਵਿੱਚ ਰੈਲੀ ਹੋਈ ਆ ਪੀਅਰ ਪੋਲੀਅਵ ਦੀ, ਉਹਦੇ ਬਾਹਰ ਲੋਕ ਉਹ ਬੈਨਰ ਲੈ ਕੇ ਖੜੇ ਸੀ ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਸਾਨੂੰ ਇਹਨਾਂ ਨੈਸ਼ਨਲ ਪੋਲਸ ਦੇ ਉੱਤੇ ਯਕੀਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਇਹ ਉਹੀ ਨੈਸ਼ਨਲ ਪੋਲਸ ਨੇ ਜਿਹੜੀਆਂ ਜਸਟਿਨ ਟਰੂਡੋ ਵੇਲੇ ਲਿਬਰਲ ਪਾਰਟੀ ਨੂੰ ਸਿਰਫ 50 ਸੀਟਾਂ ਦੇ ਰਹੀਆਂ ਸੀ ਤੇ ਜਿੱਧਰ ਦੇ ਉਹ ਛੱਡ ਕੇ ਮਾਰਕ ਕਾਰਨੀ ਆਏ ਆ, ਹੁਣ ਇਹਨਾਂ ਨੂੰ 195 ਸੀਟਾਂ ਦਿੱਤੀਆਂ ਜਾ ਰਹੀਆਂ। ਸੋ ਉਹ ਸਾਰੇ ਦੇ ਉੱਤੇ ਸਵਾਲ ਆ, ਪਰ ਇਸ ਵਾਰੀ ਮੰਨਿਆ ਜਾ ਰਿਹਾ ਕਿ ਮੁਕਾਬਲਾ ਇੱਥੇ ਰਣਦੀਪ ਸਿੰਘ ਸਰਾਏ ਤੇ ਜਿਹੜੇ ਰਾਜਵੀਰ ਢਿੱਲੋਂ ਉਹਨਾਂ ਦੇ ਵਿਚਕਾਰ ਆ। ਹਾਲਾਂਕਿ ਕਿਉਂਕਿ ਪਿਛਲੀ ਤਿੰਨੋਂ ਵਾਰੀ ਐਨਡੀਪੀ ਦੀ ਸੀਟ, ਐਨਡੀਪੀ ਦੂਜੇ ਨੰਬਰ ਤੇ ਰਹੀ ਆ, ਉਹਨਾਂ ਨੂੰ ਵੀ ਮੁਕਾਬਲੇ 'ਚੋਂ ਬਾਹਰ ਕਰਕੇ ਨਹੀਂ ਦੇਖਿਆ ਜਾ ਸਕਦਾ। ਰਣਦੀਪ ਸਿੰਘ ਸਰਾਏ ਵਕੀਲ ਨੇ ਪੁਰਾਣੇ ਇੱਥੇ, ਜਿਹੜੇ ਤਿੰਨ ਵਾਰੀ ਰਹਿ ਚੁੱਕੇ ਨੇ ਆਪਣੇ ਮੈਂਬਰ ਪਾਰਲੀਮੈਂਟ, ਇੱਥੋਂ ਦੇ ਜੰਪਲ ਨੇ, ਇੱਥੋਂ ਪੜ੍ਹੇ ਲਿਖੇ ਨੇ ਤੇ ਜਿਹੜੇ ਕੁਈਨਸ ਯੂਨੀਵਰਸਿਟੀ ਤੋਂ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਆ, ਬਾਅਦ ਚ ਵਕੀਲ ਰਹੇ। ਜਿਹੜਾ ਡੋਮਿਨਿਕ ਡਨਫੋਰੀਓ ਆ, ਇਹਨਾਂ ਦਾ ਬਹੁਤ ਲੰਬਾ ਕੋਈ ਰਾਜਨੀਤਿਕ ਕੈਰੀਅਰ ਨਹੀਂ ਆ। ਇਹ ਜਿਹੜੇ ਐਮਐਲਏ ਬਰੂਸ ਰਾਲਸਟਨ ਇੱਥੇ ਆਪਣੇ ਵਾਲੀ ਦੇ ਵਿੱਚ ਰਹੇ ਆ ਬਹੁਤ ਲੰਬਾ ਸਮਾਂ ਪੋਲੀਟੀਸ਼ੀਅਨਸ, ਉਹਨਾਂ ਦੇ ਦਫ਼ਤਰ ਦੇ ਵਿੱਚ ਉਹ ਐਨਡੀਪੀ ਦੇ ਨਾਲ ਕੰਮ ਕਰਦੇ ਸੀ। ਅਮਰੀਕਾ ਤੋਂ ਇੱਥੇ ਆ ਕੇ ਰਹਿ ਰਹੇ ਨੇ। ਉਹਨਾਂ ਨੂੰ ਇਸ ਵਾਰੀ ਇਸ ਪਾਰਟੀ ਨੇ ਚੁਣਿਆ। ਹਾਲਾਂਕਿ ਇਹਨਾਂ ਦੀ ਕੋਈ ਐਡੀ ਗਤੀਵਿਧੀ ਇੱਥੇ ਦਿਸ ਨਹੀਂ ਰਹੀ, ਕੋਈ ਬੋਰਡ ਜਾਂ ਉਸ ਕਿਸਮ ਦਾ ਜਿਹੜਾ ਬਹੁਤਾ ਜ਼ਿਆਦਾ ਇਹਨਾਂ ਦਾ ਨਜ਼ਰ ਨਹੀਂ ਆ ਰਿਹਾ। ਰਾਜਵੀਰ ਢਿੱਲੋਂ ਵਕੀਲ ਦੱਸਦੇ ਨੇ, ਇੱਥੇ ਸਰੀ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੀ ਪ੍ਰੈਕਟਿਸ ਆ ਇੱਥੇ ਲਾ ਦੀ। ਪੰਜਾਬ ਤੋਂ ਨੇ, ਪੰਜਾਬੀ ਯੂਨੀਵਰਸਿਟੀ ਤੋਂ ਉਹਨਾਂ ਨੇ ਲਾ ਕੀਤਾ ਤੇ ਕ੍ਰਿਮੀਨੋਲੋਜੀ ਦੇ ਵਿੱਚ ਤੇ ਫੋਰੈਂਸਿਕ ਸਾਇੰਸ ਦੇ ਵਿੱਚ ਉਹਨਾਂ ਦੀਆਂ ਕੁਝ ਡਿਗਰੀਜ਼ ਦੱਸਦੇ ਨੇ ਜਿਹੜੀਆਂ ਉਹਨਾਂ ਨੇ ਪੜ੍ਹਾਈ ਕੀਤੀ ਆ ਤੇ ਇੱਥੇ ਲਾਇਸੈਂਸਡ ਲਾਇਰ ਨੇ 2012 ਤੋਂ ਇੱਥੇ ਸਰੀ ਦੇ ਵਿੱਚ। ਸੋ ਇਹਨਾਂ ਦੇ ਵਿੱਚ ਮੁਕਾਬਲਾ, ਹਾਲਾਂਕਿ ਇਹਨਾਂ ਦੇ ਨਾਲ ਵੀ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਕਈ ਵਾਰੀ ਮਿਲਦੇ ਨਹੀਂ ਜਾਂ ਉਹ ਗੱਲਬਾਤ ਮੀਡੀਆ ਦੇ ਉੱਤੇ ਆ ਕੇ ਘੱਟ ਕਰਨ ਦੇ ਵਿੱਚ ਦਿਲਚਸਪੀ ਰੱਖਦੇ ਨੇ। ਇਸ ਵੇਲੇ ਮੁਕਾਬਲਾ ਰਾਜਵੀਰ ਢਿੱਲੋਂ ਤੇ ਐਨਡੀਪੀ ਦੇ ਜਿਹੜੇ ਹੈਗੇ ਨੇ ਇੱਥੋਂ ਉਮੀਦਵਾਰ ਤੇ ਜਿਹੜੇ ਰਣਦੀਪ ਸਰਾਏ, ਇਹਨਾਂ ਦੇ ਵਿਚਕਾਰ। ਅੰਕੜੇ ਦੱਸਦੇ ਆ ਕਿ ਮੁਕਾਬਲਾ ਰਣਦੀਪ ਸਰਾਏ ਤੇ ਰਾਜਵੀਰ ਢਿੱਲੋਂ ਦੇ ਵਿਚਕਾਰ ਆ। 4, 5, 6 ਇਲੈਕਸ਼ਨਾਂ ਦਾ ਪਿਛਲਾ ਹਿਸਾਬ ਦੇਖਦੇ ਆ ਤਾਂ ਇੱਥੇ ਮੁਕਾਬਲਾ ਰਣਦੀਪ ਸਰਾਏ ਤੇ ਡੋਮਿਨਿਕ ਡਨਫੋਰੀਓ, ਜਾਣੀ ਕਿ ਲਿਬਰਲ ਪਾਰਟੀ ਤੇ ਐਨਡੀਪੀ ਦੇ ਵਿਚਕਾਰ ਦੱਸਿਆ ਜਾ ਰਿਹਾ। ਬਾਕੀ 28 ਤਰੀਕ ਨੂੰ ਦੇਖਦੇ ਆ ਕਿ ਕੌਣ ਇੱਥੋਂ ਜਿੱਤਦਾ ਤੇ ਕੌਣ ਹਾਰਦਾ। ਕੈਨੇਡਾ ਦੇ ਵਿੱਚ ਫੈਡਰਲ ਇਲੈਕਸ਼ਨ 28 ਅਪ੍ਰੈਲ ਨੂੰ ਆ। ਅਸੀਂ ਇਸ ਵੇਲੇ ਖੜੇ ਆ ਜੀ ਸਰੀ ਨਿਊਟਨ ਦੇ ਵਿੱਚ। ਸਰੀ ਨਿਊਟਨ ਦਾ ਇਲਾਕਾ ਜਿਹੜਾ ਕਿ ਪੰਜਾਬੀਆਂ ਦੀ ਸੰਘਣੀ ਵਸੋਂ ਵਾਲਾ ਇਲਾਕਾ ਜਾਣਿਆ ਜਾਂਦਾ। ਸਰੀ ਨਿਊਟਨ ਇੱਕ ਪਾਸੇ ਹਾਈਵੇ 10, ਦੂਜੇ ਪਾਸੇ 88 ਐਵਨਿਊ, ਇੱਕ ਪਾਸੇ 144 ਸਟਰੀਟ ਤੇ ਦੂਜੇ ਪਾਸੇ ਸਕਾਟ ਰੋਡ 120 ਸਟਰੀਟ। ਇਹਦੇ ਵਿੱਚ ਦਾ ਇਲਾਕਾ ਬਹੁਤੀ ਇਮੀਗ੍ਰੈਂਟਸ ਵਸੋਂ, ਚਾਰ ਇੱਥੇ ਉਮੀਦਵਾਰ ਇਸ ਵੇਲੇ ਮੈਦਾਨ ਦੇ ਵਿੱਚ ਨੇ। ਸੁੱਖ ਧਾਲੀਵਾਲ ਜਿਹੜੇ ਕਿ ਇੱਥੋਂ ਪਹਿਲਾਂ ਮੈਂਬਰ ਪਾਰਲੀਮੈਂਟ ਨੇ, ਉਹ ਲਿਬਰਲ ਪਾਰਟੀ ਆਫ ਕੈਨੇਡਾ ਵੱਲੋਂ ਖੜੇ ਨੇ। Harjeet Singh Gill Conservative Party of Canada ਵੱਲੋਂ ਉਮੀਦਵਾਰ ਨੇ। ਰਾਜ ਸਿੰਘ ਤੂਰ ਜਿਹੜੇ ਨੇ ਉਹ NDP ਵੱਲੋਂ ਤੇ Salman Zafar Communist Party of Canada ਵੱਲੋਂ। ਮੁੱਖ ਮੁਕਾਬਲਾ ਦੱਸਿਆ ਜਾ ਰਿਹਾ ਇਸ ਵੇਲੇ ਸਿੱਧਾ ਸਿੱਧਾ ਲਿਬਰਲ ਪਾਰਟੀ ਆਫ ਕੈਨੇਡਾ ਤੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਵਿੱਚ, ਸੁੱਖ ਧਾਲੀਵਾਲ ਤੇ ਹਰਜੀਤ ਸਿੰਘ ਗਿੱਲ ਦੇ ਵਿਚਕਾਰ। ਪਹਿਲਾਂ ਪਿਛਲੀ ਇਹਦਾ ਥੋੜਾ ਜਿਹਾ ਲੇਖਾ ਜੋਖਾ ਕਰਦੇ, ਇੱਕ ਸੀਟ ਤੇ ਹਿਸਾਬ ਕਿਤਾਬ ਹੈ ਕਿ ਬੇਸਿਕਲੀ ਇਹ ਲਿਬਰਲ ਸੀਟ ਆ। ਜਿਹੜੀ ਆ ਪਿਛਲੇ ਇਲੈਕਸ਼ਨ ਹੋਈ ਸੀ 21 ਦੇ ਵਿੱਚ, 21 ਦੇ ਵਿੱਚ ਇੱਥੋਂ ਸੁੱਖ ਧਾਲੀਵਾਲ ਜਿੱਤੇ ਸੀ। ਉਹ ਤੋਂ ਪਹਿਲਾਂ 19 ਦੇ ਵਿੱਚ ਇਲੈਕਸ਼ਨ ਹੋਈ, ਉਦੋਂ ਵੀ ਸੁੱਖ ਧਾਲੀਵਾਲ ਜਿੱਤੇ ਸੀ। ਉਹ ਤੋਂ ਪਹਿਲਾਂ 15 ਚ ਇਲੈਕਸ਼ਨ ਹੋਈ ਸੀ, ਉਦੋਂ ਵੀ ਸੁੱਖ ਧਾਲੀਵਾਲ ਜਿੱਤੇ ਸੀ। 11 ਦੇ ਵਿੱਚ ਇਹ ਨਿਊਟਨ ਤੇ ਨਾਰਥ ਡੈਲਟਾ ਇੱਕ ਰਾਈਡਿੰਗ ਹੁੰਦੀ ਸੀ, ਉਦੋਂ ਇੱਥੇ ਜਿੰਨੀ ਸਿਮਸ NDP ਦੇ ਜਿੱਤੇ ਸੀ। ਤੇ ਉਹਦੇ ਤੋਂ ਪਹਿਲਾਂ ਜਿਹੜਾ ਇੱਕ ਵਾਰੀ 6 ਦੇ ਵਿੱਚ, 2006 ਦੇ ਵਿੱਚ ਵੀ ਇੱਥੋਂ ਜਿਹੜੀ ਨਾਰਥ ਡੈਲਟਾ ਤੇ ਨਿਊਟਨ ਦੀ ਰਾਈਡਿੰਗ ਸੀਗੀ, ਇਹਦੇ ਵਿੱਚੋਂ ਸੁੱਖ ਧਾਲੀਵਾਲ ਜਿੱਤੇ ਸੀ। ਸੋ ਚਾਰ ਵਾਰ ਇੱਥੋਂ ਸੁੱਖ ਧਾਲੀਵਾਲ ਜਿੱਤੇ ਆ, 11 ਨੂੰ ਛੱਡ ਕੇ ਲਗਾਤਾਰ ਉਹੀ ਇੱਥੋਂ ਜਿੱਤਦੇ ਆਉਂਦੇ ਨੇ। ਤੇ ਐਤਕੀ ਜਿਹੜੀਆਂ ਨੈਸ਼ਨਲ ਪ੍ਰੋਜੈਕਸ਼ਨਸ ਨੇ ਜਾਂ ਜਿਹੜੀ ਨੈਸ਼ਨਲ ਪੋਲ ਆ, ਉਹ ਦੱਸਦੀ ਆ ਕਿ ਇੱਥੇ ਲਿਬਰਲ ਪਾਰਟੀ ਦੇ ਸਾਫ਼-ਸਾਫ਼ ਚਾਂਸਸ ਨੇ ਕਿ ਸੀਟ ਤੋਂ ਜਿੱਤ ਜਾਣਗੇ। ਪਰ ਇਸ ਵਾਰੀ ਮੁਕਾਬਲਾ ਬੜਾ ਦਿਲਚਸਪ ਆ ਤੇ ਹਰਜੀਤ ਸਿੰਘ ਗਿੱਲ ਹੋਣਾ ਦੇ ਨਾਲ, ਕੰਜ਼ਰਵੇਟਿਵ ਪਾਰਟੀ ਦੇ ਨਾਲ ਉਹਨਾਂ ਦਾ ਮੁਕਾਬਲਾ ਦੱਸਿਆ ਜਾ ਰਿਹਾ। NDP ਨੂੰ ਤੀਜੇ ਨੰਬਰ ਤੇ ਦੱਸਿਆ ਜਾ ਰਿਹਾ। ਸਭ ਤੋਂ ਪਹਿਲਾਂ ਸੁੱਖ ਧਾਲੀਵਾਲ ਹੋਣਾ ਬਾਰੇ ਜਿੱਦਾਂ ਅਸੀਂ ਦੱਸਿਆ ਕਿ ਲਗਾਤਾਰ ਚਾਰ ਵਾਰ ਇੱਥੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਲਿਬਰਲ ਪਾਰਟੀ ਦੀ ਇਸ ਵੇਲੇ ਪੂਰੇ ਕੈਨੇਡਾ ਦੇ ਵਿੱਚ ਵੇਵ ਆ, ਇਹਨਾਂ ਦੇ ਨੰਬਰ ਉੱਤੇ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਮੈਜੋਰਟੀ ਸੀਟਸ ਲਿਬਰਲ ਪਾਰਟੀ ਲੈ ਕੇ ਜਾ ਰਹੀ ਆ। ਇਹ ਸਾਰੀ ਗੱਲਬਾਤ ਉਹਨਾਂ ਦੇ ਹੱਕ ਵਿੱਚ ਜਾਂਦੀ ਆ, ਜਿਹੜੀ ਦੱਸਦੀ ਆ ਕਿ ਸੁੱਖ ਧਾਲੀਵਾਲ ਦੇ ਬਹੁਤ ਜ਼ਿਆਦਾ ਚਾਂਸਸ ਨੇ ਇੱਥੋਂ ਉਹ ਸੀਟ ਸੌਖੇ ਹੀ ਕੱਢ ਲੈਣਗੇ ਜਾਂ ਲਿਬਰਲ ਪਾਰਟੀ ਦੀ ਇੱਕ ਸੇਫ ਸੀਟ ਸਰੀ ਨਿਊਟਨ ਆ ਕਿ ਜੇ ਸਰੀ ਨਿਊਟਨ ਦੇ ਵਿੱਚੋਂ ਉਹਨਾਂ ਦੇ ਜਿੱਤਣ ਦੇ ਚਾਂਸਸ ਨੇ। ਪਰ ਇੱਥੇ ਇੱਕ ਗੱਲ ਬਹੁਤ ਮਹੱਤਵਪੂਰਨ ਆ ਕਿ ਹਰਜੀਤ ਸਿੰਘ ਗਿੱਲ ਜਿਹੜੇ ਇਸ ਵਾਰੀ ਚੋਣ ਲੜ ਰਹੇ ਨੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਵੱਲੋਂ, ਇਹਨਾਂ ਨੇ ਜਿਹੜੀ 19 ਦੇ ਵਿੱਚ ਇਲੈਕਸ਼ਨ ਲੜੀ ਸੀਗੀ NDP ਵੱਲੋਂ, ਉਸ ਵੇਲੇ ਇਹ ਦੂਜੇ ਨੰਬਰ ਦੇ ਉੱਤੇ ਰਹੇ ਸੀ। ਜਦੋਂ NDP ਵੱਲੋਂ ਇਹਨਾਂ ਨੇ ਇਲੈਕਸ਼ਨ ਲੜੀ ਆ 19 ਦੇ ਵਿੱਚ, ਤੇ ਹਰਜੀਤ ਸਿੰਘ ਗਿੱਲ ਨੂੰ 11,854 ਵੋਟਾਂ ਪਈਆਂ ਸੀ, 11,854, ਤੇ ਸੁੱਖ ਧਾਲੀਵਾਲ ਨੂੰ 18,328 ਵੋਟਾਂ ਪਈਆਂ ਸੀ। ਬਹੁਤ ਥੋੜਾ ਫਰਕ ਸੀ। ਪਿਛਲੀ ਵਾਰੀ ਫਰਕ ਬਹੁਤ ਵੱਡਾ ਸੀ। ਪਿਛਲੀ ਵਾਰੀ ਜਿਹੜੇ ਚਾਰ ਉਮੀਦਵਾਰ ਖੜੇ ਸੀ ਇੱਥੋਂ ਸਰੀ ਨਿਊਟਨ ਤੋਂ, ਅਵਨੀਤ ਜੌਹਲ 9536 ਵੋਟਾਂ ਪਈਆਂ ਸੀ, ਸਈਦ ਮੋਹਸਿਨ ਕੰਜ਼ਰਵੇਟਿਵ ਪਾਰਟੀ ਨੂੰ ਸਿਰਫ 5700 ਵੋਟ ਪਈ ਸੀ, ਪਾਮਿਲਾ ਸਿੰਘ ਪੀਪਲਜ਼ ਪਾਰਟੀ ਨੂੰ 967 ਤੇ ਇੰਡੀਪੈਂਡੈਂਟ ਇੱਕ ਪ੍ਰਵੀਰ ਹੁੰਦਲ ਨੂੰ 628 ਵੋਟਾਂ ਪਈਆਂ ਸੀ। ਮਤਲਬ ਇਹ ਸੀ ਕਿ ਜੇ ਚਾਰ ਪੰਜ ਉਮੀਦਵਾਰ ਖੜੇ ਸੀ, ਪੰਜਾਂ ਦੀਆਂ ਵੋਟਾਂ ਵੀ ਰਲਾ ਲਓ ਤੇ 16,899 ਬਣਦੀਆਂ। ਸੁੱਖ ਧਾਲੀਵਾਲ ਨੂੰ ਇਕੱਲੇ ਨੂੰ 19,721 ਵੋਟਾਂ ਪਈਆਂ ਸੀ। ਕਿਉਂਕਿ ਇਸ ਵਾਰ ਸਰਦਾਰ ਹਰਜੀਤ ਸਿੰਘ ਗਿੱਲ ਇੱਥੋਂ ਉਮੀਦਵਾਰ ਨੇ। ਹਰਜੀਤ ਸਿੰਘ ਗਿੱਲ ਇੱਥੋਂ ਦੇ ਬਹੁਤ ਪ੍ਰਸਿੱਧ ਰੇਡੀਓ ਹੋਸਟ ਨੇ। ਰੇਡੀਓ ਹੋਸਟ ਖੈਰ ਉਹਨਾਂ ਤੋਂ ਪਹਿਲਾਂ ਹਰਪ੍ਰੀਤ ਸਿੰਘ ਵੀ ਇੱਥੇ ਜਿਹੜੇ ਕੰਜ਼ਰਵੇਟਿਵ ਪਾਰਟੀ ਵੱਲੋਂ ਚੋਣ ਲੜਦੇ ਆ ਰਹੇ, ਉਹ ਵੀ ਰਹੇ ਆ, ਪਰ ਉਹਨਾਂ ਦਾ ਐਡਾ ਵੱਡਾ ਪ੍ਰਭਾਵ ਇਸ ਇਲਾਕੇ ਦੇ ਵਿੱਚ ਨਹੀਂ ਸੀ। ਉਹਨਾਂ ਨੂੰ ਇੰਨੀਆਂ ਜ਼ਿਆਦਾ ਵੋਟਾਂ ਨਹੀਂ ਪੈਂਦੀਆਂ ਰਹੀਆਂ ਜਿਹੜੀ ਹਰਪ੍ਰੀਤ ਸਿੰਘ ਨੂੰ ਸਿਰਫ ਇੱਥੋਂ 8500 ਵੋਟ ਜਿਹੜੀ ਆ ਉਸ ਵੇਲੇ ਜਦੋਂ ਖੜੇ ਸੀ ਉਹ ਪਈ ਸੀ।
ਇੱਕ ਗੱਲ ਜਿਹੜੀ ਸੁੱਖ ਧਾਲੀਵਾਲ ਹੁਣਾਂ ਦੇ ਹੱਕ 'ਚ ਕੁਝ ਗੱਲਾਂ ਜਾਂਦੀਆਂ ਨੇ, ਉਹਨਾਂ ਦਾ ਨਿੱਜੀ ਤੌਰ ਦੇ ਉੱਤੇ ਇਸ ਇਲਾਕੇ ਦੇ ਵਿੱਚ ਕੱਲੇ-ਕੱਲੇ ਘਰ ਦੇ ਨਾਲ ਪਰਸਨਲ ਵਾਹ ਵਾਸਤਾ ਆ। ਵੋਟਰ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਉਹ ਵੋਟਰਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸਭ ਤੋਂ ਵੱਧ ਬਿਜ਼ੀ ਜਿਹੜੀਆਂ ਕੰਸਟੀਚੁਐਂਸੀ ਜਾਂ ਜਿਹੜੀਆਂ ਰਾਈਡਿੰਗ ਦੇ ਵਿੱਚ ਜਾਂ ਜਿਹੜੇ ਮੈਂਬਰ ਪਾਰਲੀਮੈਂਟ ਦੇ ਆਫਿਸ ਰਹਿੰਦੇ ਨੇ, ਉਹ ਸੁੱਖ ਧਾਲੀਵਾਲ ਦੇ ਨੇ। ਲਿਬਰਲ ਪਾਰਟੀ ਦੀ ਇਸ ਵੇਲੇ ਵੇਵ ਆ। ਇਹ ਸਾਰੀਆਂ ਗੱਲਾਂ ਉਹਨਾਂ ਦੇ ਹੱਕ 'ਚ ਨੇ ਕਿ ਇਹ ਸੀਟ ਜਿਹੜੀ ਆ ਸੁੱਖ ਧਾਲੀਵਾਲ ਲੈ ਜਾਣਗੇ। ਹਰਜੀਤ ਸਿੰਘ ਗਿੱਲ ਦੇ ਜਿਹੜੀਆਂ ਹੱਕ 'ਚ ਗੱਲਾਂ ਜਾਂਦੀਆਂ ਨੇ, ਸੁੱਖ ਧਾਲੀਵਾਲ ਕਿਉਂਕਿ ਇੰਨੀ ਵਾਰੀ ਐਮਪੀ ਬਣ ਚੁੱਕੇ ਨੇ, ਲੋਕ ਬਦਲਾਅ ਚਾਹੁੰਦੇ ਨੇ। ਇਹ ਜਿਹੜੀ ਐਂਟੀ ਇਨਕੰਬੈਂਸੀ ਆ ਉਹ ਸੁੱਖ ਧਾਲੀਵਾਲ ਦੇ ਵਿਰੋਧ 'ਚ ਜਾ ਸਕਦੀ ਆ ਤੇ ਹਰਜੀਤ ਸਿੰਘ ਗਿੱਲ ਹੁਣਾਂ ਦੇ ਹੱਕ 'ਚ ਜਾਊਗੀ। ਹਰਜੀਤ ਸਿੰਘ ਗਿੱਲ ਹੁਣਾਂ ਦਾ ਫਰਕ ਜੇ 3000 ਵੋਟ 19 ਦੇ ਵਿੱਚ ਇੱਧਰ ਉੱਧਰ ਹੋਈ ਹੁੰਦੀ, ਉਹ ਸੀਟ ਲੈ ਜਾਂਦੇ ਸੀ, ਹਾਲਾਂਕਿ ਰਾਜਨੀਤੀ ਦੇ ਵਿੱਚ ਉਹ ਬਹੁਤ ਨਵੇਂ ਸੀ। ਹੁਣ ਇੱਥੇ ਇੱਕ ਬਹੁਤ ਵੱਡਾ ਫੈਕਟਰ ਹੋਰ ਜਿਹੜਾ ਕੰਮ ਕਰ ਰਿਹਾ, ਹਾਲਾਂਕਿ ਉਹ ਨੈਸ਼ਨਲ ਪੋਲਸ ਜਾਂ ਸਰਵੇ ਦੇ ਵਿੱਚ ਨਹੀਂ ਆਉਂਦਾ, ਪੰਜਾਬੀਆਂ ਦੀ ਬਹੁਤ ਗਿਣਤੀ ਇਸ ਵਸੋਂ ਜਿਹੜੀ ਇਸ ਇਲਾਕੇ ਦੇ ਵਿੱਚ ਰਹਿੰਦੀ ਆ। ਜਿਹੜੀ ਆ ਪਿਛਲੀ ਮਿਊਨਿਸਪਲ ਇਲੈਕਸ਼ਨ ਹੋਈ ਹੈ ਇੱਥੇ ਸਰੀ ਦੇ ਵਿੱਚ, ਉਹਦੇ ਵਿੱਚ ਸੁੱਖ ਧਾਲੀਵਾਲ ਮੇਅਰ ਦੀ ਚੋਣ ਵਜੋਂ, ਮੇਅਰ ਦੇ ਉਮੀਦਵਾਰ ਵਜੋਂ ਖੜੇ ਸੀ। ਉਸ ਵੇਲੇ ਸੁੱਖ ਧਾਲੀਵਾਲ ਨੂੰ 9626 ਵੋਟਾਂ ਪਈਆਂ, ਜਦੋਂ ਕਿ ਬ੍ਰੈਂਡਾ ਲੌਕ ਨੂੰ 33,000 ਵੋਟ ਪਈ ਤੇ ਉਹ ਮੇਅਰ ਬਣ ਗਏ। ਡੱਗ ਮਕੱਲਮ ਜਿਹੜੇ ਪਹਿਲਾਂ ਮੇਅਰ ਸੀ, ਉਹਨਾਂ ਨੂੰ 32,338 ਵੋਟਾਂ ਪਈਆਂ ਸੀ। ਇੱਥੇ ਹੁਣ ਫੈਕਟਰ ਕਿਹੜਾ ਕੰਮ ਕਰ ਰਿਹਾ? ਹੋ ਸਕਦਾ ਇਹ ਫੈਕਟਰ ਹੋਵੇ ਜਿਹਦਾ ਰੌਲਾ ਰੱਪਾ ਪੈ ਰਿਹਾ ਆ। ਡੱਗ ਮਕੱਲਮ ਜਿਨ੍ਹਾਂ ਨੂੰ 32,328 ਵੋਟਾਂ ਪਈਆਂ ਸੀ, ਉਹ ਇਸ ਵਾਰੀ ਹਰਜੀਤ ਸਿੰਘ ਗਿੱਲ ਦੇ ਨਾਲ ਖੜੇ ਨੇ ਤੇ ਇੱਕ ਧਿਰ ਇਹ ਮੰਨਦੀ ਆ ਕਿ ਜੇ ਸੁੱਖ ਧਾਲੀਵਾਲ ਜਿਹੜੇ ਕਿ ਮੈਂਬਰ ਪਾਰਲੀਮੈਂਟ ਸੀ ਉਸ ਵੇਲੇ ਇਹ ਮੇਅਰ ਦੀ ਇਲੈਕਸ਼ਨ ਵਿੱਚ ਨਾ ਖੜਦੇ ਤੇ ਡੱਗ ਮਕੱਲਮ ਮੇਅਰ ਬਣ ਜਾਣਾ ਸੀ। ਉਹ ਇੱਕ ਫੈਕਟਰ ਕਿ ਜੇ ਡੱਗ ਮਕੱਲਮ ਦੀ ਵੋਟ ਇਧਰਲੇ ਪਾਸੇ, ਹਾਲਾਂਕਿ ਇਹ ਵੋਟਾਂ ਇੱਧਰ ਉੱਧਰ ਜਾਂਦੀਆਂ ਨਹੀਂ ਇੰਨੀਆਂ ਸੌਖੀਆਂ, ਪਰ ਉਹ ਜਿਹੜੀ ਧਿਰ ਇਸ ਵਾਰੀ ਹਰਜੀਤ ਸਿੰਘ ਗਿੱਲ ਦੇ ਨਾਲ ਖੜੀ ਆ, ਉਹ ਸਮੀਕਰਨ ਬਦਲ ਸਕਦੀ ਆ। ਰਾਜ ਸਿੰਘ ਤੂਰ ਐਨਡੀਪੀ ਦੇ ਨੇ, ਕਾਮਾਗਾਟਾ ਮਾਰੂ ਦੇ ਪਰਿਵਾਰ ਵਿੱਚੋਂ ਨੇ। ਤੁਸੀਂ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਦੇਖਿਆ ਹੋਊਗਾ ਟੀਵੀ ਦੇ ਉੱਤੇ, ਜਿਹੜੀ ਕਾਮਾਗਾਟਾ ਮਾਰੂ ਦੇ ਮਾਮਲੇ ਦੇ ਵਿੱਚ ਮੁਆਫੀ ਮੰਗੀ ਗਈ ਸੀ ਪਾਰਲੀਮੈਂਟ ਦੇ ਵਿੱਚ, ਹੋਰ ਸਾਰਾ ਕੁਝ, ਉਹ ਉਹਨਾਂ ਦੇ ਨਾਲ ਬਹੁਤ ਨੇੜਿਓਂ ਜਾਣਦੇ ਨੇ। ਪਰ ਇੰਨੇ ਜ਼ਿਆਦਾ ਚਾਂਸਸ ਐਨਡੀਪੀ ਨੂੰ ਇਸ ਵਾਰੀ ਇੱਥੋਂ ਲੱਗ ਨਹੀਂ ਰਹੇ, ਹਾਲਾਂਕਿ ਪਿਛਲੀ ਵਾਰੀ ਅਵਨੀਤ ਜੌਹਲ ਐਨਡੀਪੀ ਦਾ ਬਹੁਤ ਸਟਰੋਂਗ ਉਮੀਦਵਾਰ ਸੀ, ਬੜਾ ਪੜ੍ਹਿਆ ਲਿਖਿਆ ਨੌਜਵਾਨ ਸੀ ਅਵਨੀਤ ਜੌਹਲ, ਜਦੋਂ ਉਹਨਾਂ ਨੇ ਸੁੱਖ ਧਾਲੀਵਾਲ ਦੇ ਖਿਲਾਫ ਪਿਛਲੀ ਵਾਰੀ ਇਲੈਕਸ਼ਨ ਜਿਹੜੀ ਲਾਸਟ ਹੋਈ ਸੀ 21 ਦੇ ਵਿੱਚ ਉਹ ਲੜੀ ਸੀ। ਪਰ ਫੇਰ ਵੀ ਜਦੋਂ ਮੈਂ ਪਹਿਲਾਂ ਦੱਸਿਆ ਕਿ ਪਿਛਲੀ ਵਾਰੀ ਬੇਸ਼ੱਕ ਉਹ ਅਵਨੀਤ ਜੌਹਲ ਸੀ ਜਾਂ ਬਾਕੀ ਕੰਜ਼ਰਵੇਟਿਵ ਪਾਰਟੀ ਸੀ ਜਾਂ ਦੂਜੇ ਸੀ, ਸਾਰਿਆਂ ਦੀਆਂ ਵੋਟਾਂ ਰਲਾ ਕੇ ਵੀ ਉਨੀਆਂ ਨਹੀਂ ਬਣੀਆਂ ਜਿੰਨੀਆਂ ਸੁੱਖ ਧਾਲੀਵਾਲ ਦੀਆਂ ਵੋਟਾਂ ਸੀ। ਸੋ ਇਹ ਥੋੜਾ ਜਿਹਾ ਇਸ ਹਲਕੇ ਦਾ ਲੇਖਾ ਜੋਖਾ, ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਜਿਹੜੀਆਂ ਇਹ ਰਾਈਡਿੰਗਸ ਨੇ ਉਹਨਾਂ ਦੇ ਲੇਖਾ ਜੋਖਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ।